ਲਹਿਰਾਗਾਗਾ ਪੁਲਿਸ ਨੇ ਪੰਜਾਬ ਹਰਿਆਣਾ ਦੀ ਹੱਦ ਤੇ ਵੱਡੀ ਕਾਰਵਾਈ ਕੀਤੀ ਹੈ। ਇਸ ਮੌਕੇ ਤੇ ਛਾਪੇ ਦੌਰਾਨ ਪੁਲਿਸ ਨੇ 27 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਜੂਆ ਖੇਡ ਰਹੇ ਸਨ। ਇਸ ਮੌਕੇ ਤੇ 7,23,000 ਦੀ ਨਕਦੀ ਵੀ ਬਰਾਮਦ ਕੀਤੀ ਹੈ। ਇਨ੍ਹਾਂ 27 ਵਿਅਕਤੀਆਂ ਵਿੱਚ ਜ਼ਿਆਦਾਤਰ ਵਿਅਕਤੀ ਹਰਿਆਣਾ ਨਾਲ ਸੰਬੰਧਿਤ ਹਨ। ਲਹਿਰਾਗਾਗਾ ਦੇ ਡੀਐਸਪੀ ਰਣਵੀਰ ਸਿੰਘ ਦਾ ਕਹਿਣਾ ਹੈ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਪੰਜਾਬ ਹਰਿਆਣਾ ਦੀ ਹੱਦ ਤੇ ਪਿੰਡ ਚੁੱਲੜ ਕਲਾਂ ਵਿਖੇ ਜੂਏ ਦਾ ਅੱਡਾ ਚੱਲ ਰਿਹਾ ਹੈ। ਜਦੋਂ ਰੇਡ ਕੀਤੀ ਤਾਂ ਉੱਥੇ ਤਾਸ਼ ਦੇ ਪੱਤਿਆਂ ਨਾਲ ਵੱਡੇ ਪੱਧਰ ਤੇ ਜੂਆ ਖੇਡਿਆ ਜਾ ਰਿਹਾ ਸੀ। ਇਸ ਮੌਕੇ ਤੇ 27 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਨਾਲ ਹੀ 7,23,000 ਦੀ ਨਕਦੀ ਵੀ ਬਰਾਮਦ ਕੀਤੀ ਹੈ।
ਹਾਂਜੀ, ਇਹ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ ਤੇ ਉਹਦੇ ਤਹਿਤ ਕੱਲ੍ਹ ਸ਼ਾਮ ਨੂੰ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ 27 ਬੰਦੇ ਨੇ ਜਿਹੜੇ ਵੀ ਉਹ ਇੱਕ ਵੱਡੇ ਪੱਧਰ 'ਤੇ ਜੂਆ ਉੱਥੇ ਖੇਡ ਰਹੇ ਨੇ, ਵੀ ਉਹਨਾਂ ਨੇ ਇੱਕ ਇੱਦਾਂ ਗੈਂਗ ਬਣਾਇਆ ਹੋਇਆ ਅਤੇ ਉਹਦੇ ਆਧਾਰ 'ਤੇ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਕੇ ਐਸਐਚਓ ਮਨਪ੍ਰੀਤ ਸਿੰਘ ਅਤੇ ਚੌਂਕੀ ਇੰਚਾਰਜ ਚੋਟੀਆਂ ਰਣਜੀਤ ਸਿੰਘ ਅਤੇ ਨਾਲ ਪੁਲਿਸ ਫੋਰਸ ਲੈ ਕੇ ਰੇਡ ਕੀਤਾ ਗਿਆ ਅਤੇ ਜਿਹਦੇ ਤਹਿਤ ਉੱਥੇ 27 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ।
ਕਿੱਥੋਂ ਫੜੇ ਗਏ ਨੇ ਜੀ ਇਹ?
ਇਹ ਜੀ ਆਪਣੇ ਜਾਖਲ ਦੇ ਕੋਲ ਗੁਰੂ ਨਾਨਕ ਨਗਰ ਹੈ, ਉੱਥੇ ਇੱਕ ਪਵਨ ਜੀ ਗੈਰੇਜ ਹੈ ਅਤੇ ਉਹਦੇ ਵਿੱਚ ਇੱਕ ਵੱਡਾ ਇੱਕ ਹਾਲ ਬਣਿਆ ਹੋਇਆ ਸ਼ੈੱਡ ਬਣਾ ਕੇ, ਅਤੇ ਉਹਦੇ ਵਿੱਚ ਅੰਦਰ ਬੈਠ ਕੇ ਇਹ ਤਾਸ਼ ਨਾਲ ਅਤੇ ਉੱਥੇ ਆਪਣੀ ਮੋਟੀ ਰਕਮ ਨਾਲ ਖੇਡ ਰਹੇ ਸੀਗੇ ਅਤੇ ਉਹ ਪੈਸਿਆਂ ਦੀ ਜਦੋਂ ਗਿਣਤੀ ਕੀਤੀ ਹੈ, 7,23,000 ਦੇ ਇੰਡੀਅਨ ਕਰੰਸੀ ਨੋਟ ਬਰਾਮਦ ਹੋਏ ਨੇ।
ਇਹ ਇੰਨੇ ਬੰਦੇ ਫੜੇ ਆ, ਇਕੱਲੇ ਪੰਜਾਬ ਦੇ ਆ ਜਾਂ ਹੋਰ ਸਟੇਟਾਂ ਤੋਂ ਵੀ ਉਰੇ ਆ ਕੇ ਇਹੋ ਜਿਹਾ ਕੁਛ ਹੁੰਦਾ ਜੀ?
ਨਹੀਂ, ਇਹਦੇ 'ਚ ਮੋਸਟਲੀ 27 ਦੇ ਵਿੱਚੋਂ ਸਿਰਫ 4 ਪੰਜਾਬ ਦੇ ਨੇ, ਬਾਕੀ ਚਾਰ ਪੰਜ ਪੰਜ ਦੇ ਪੰਜ ਵਿਅਕਤੀ ਪੰਜਾਬ ਦੇ ਨੇ, ਬਾਕੀ ਸਾਰੇ ਹਰਿਆਣੇ ਦੇ ਨੇ। ਕੋਈ ਰਤੀਏ ਦੇ ਨੇ, ਹਿਸਾਰ ਦੇ ਨੇ, ਟੋਹਾਣੇ ਦੇ ਨੇ ਅਤੇ ਇੱਦਾਂ ਕਰਕੇ ਹੈਗੇ ਨੇ ਸਾਰੇ। ਅਤੇ ਇੱਥੋਂ ਦਾ ਲੋਕਲ ਬੰਦਾ ਕੋਈ ਸਾਡੇ ਇਲਾਕੇ ਦਾ ਲਹਿਰੇ ਦਾ ਨਹੀਂ ਹੈਗਾ।
ਇਹ ਪਤਾ ਲੱਗਾ ਹੋਇਆ ਕਿੰਨੀ ਦੇਰ ਤੋਂ ਚੱਲ ਰਿਹਾ ਇਹ ਧੰਦਾ ਜੀ?
ਦੇਖੋ ਜੀ, ਇਹ ਤਾਂ ਕਹਿੰਦੇ ਪਹਿਲੀ ਵਾਰੀ ਕਹਿ ਰਹੇ ਨੇ ਅਤੇ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਅਸੀਂ।
ਸਰ, ਇਹਨਾਂ ਕੋਈ ਮੁਖੀਆ ਵੀ ਹੈ ਕੋਈ ਜਿਹੜਾ ਭਜਾਉਂਦਾ ਹੈਗਾ?
ਦੇਖੋ ਜੀ, ਇੱਕ ਸੰਗਰੂਰ ਦਾ ਹੈਗਾ ਕੋਈ ਪ੍ਰਮੋਦ ਪਿੰਟਾ, ਅਤੇ ਫਿਲਹਾਲ ਤਾਂ ਉਸੇ ਦਾ ਹੀ ਹੈਗਾ ਵੀ ਉਸੇ ਨੇ ਇਹ ਬੰਦੇ ਇੱਧਰ ਬੁਲਾਏ ਸੀਗੇ। ਬਾਕੀ ਫਿਰ ਵੀ ਅਸੀਂ ਪ੍ਰੋਪਰਲੀ ਸਾਰਿਆਂ ਦੀ ਪੁੱਛਗਿੱਛ ਕਰ ਰਹੇ ਹੈਗੇ ਅਤੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਮੁਹਿੰਮ ਕਿੱਦਾਂ ਜਾਰੀ ਰੱਖੋਗੇ ਤੁਸੀਂ?
ਦੇਖੋ ਜੀ, ਇਹ ਤਾਂ ਕਿਸੇ ਵੀ ਹਾਲਤ 'ਚ ਜਿਹੜਾ ਸੱਟਾ ਜੂਆ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਅਤੇ ਇਹਦਾ ਅਸੀਂ ਬਿਲਕੁਲ ਨਹੀਂ ਚੱਲਣ ਦੇਣਾ। ਪ੍ਰੋਪਰ ਅਸੀਂ ਸਖਤ ਕਾਰਵਾਈ ਕਰਾਂਗੇ ਅਤੇ ਕੋਈ ਛੋਟੇ ਲੈਵਲ 'ਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇੱਦਾਂ ਦਾ ਸੱਟਾ ਨਹੀਂ ਚੱਲੂਗਾ।
ਸਰ, ਇਹ ਜਿਹੜਾ ਹੈਗਾ ਸੀਗਾ ਪੰਜਾਬ ਹਰਿਆਣਾ ਦੇ ਬਾਰਡਰ 'ਤੇ ਸੀਗਾ ਤਾਂ ਇਹ ਇਸੇ?
ਹਾਂਜੀ, ਬਿਲਕੁਲ। ਇਹ ਮਤਲਬ ਜਾਖਲ ਆਮ ਲੋਕਾਂ ਲਈ ਤਾਂ ਜਾਖਲ ਹੀ ਲੱਗਦਾ ਵੀ ਹਰਿਆਣੇ ਦਾ, ਪਰੰਤੂ ਉਹ ਸਾਡੇ ਆਪਣੇ ਲਹਿਰਾ ਥਾਣੇ ਦੇ ਏਰੀਏ ਦਾ ਏਰੀਆ ਪੈਂਦਾ, ਉਹ ਚੂਲੜ ਕਲਾਂ ਦਾ ਰਕਬਾ ਉਹ ਗੁਰੂ ਨਾਨਕ ਨਗਰ, ਅਤੇ ਉਹਦੇ ਵਿੱਚ ਇਹ ਗਲਤ ਕੰਮ ਚੱਲ ਰਿਹਾ ਸੀਗਾ ਅਤੇ ਬੜਾ ਵਧੀਆ ਪੁਲਿਸ ਨੇ ਸਾਡੇ ਨੇ ਇੱਥੇ ਕੰਮ ਕੀਤਾ ਅਤੇ ਇੱਕ ਵੱਡਾ ਮਤਲਬ ਕ੍ਰਾਈਮ ਸੀਗਾ ਵੱਡੀ ਮਾਤਰਾ 'ਚ ਉਹਨਾਂ ਨੇ ਕੀਤਾ।
ਕਹੀ ਜੀ ਕਾਰਵਾਈ ਚੱਲ ਰਹੀ ਹੈ ਦੋਸ਼ੀਆਂ ਵਿਰੁੱਧ ਜੀ?
ਦੋਸ਼ੀਆਂ ਖਿਲਾਫ ਜੀ ਅਸੀਂ ਗੈਂਬਲਿੰਗ ਐਕਟ ਤੋਂ ਇਲਾਵਾ ਜਿਹੜਾ ਇਹ ਆਰਗੇਨਾਈਜ਼ਡ ਕ੍ਰਾਈਮ ਹੁੰਦਾ ਕਿ ਇਹ ਉਹ ਧਾਰਾ ਵੀ ਅਸੀਂ 112 BNS ਉਹ ਵੀ ਲਗਾਈ ਹੈ, ਤਾਂ ਜੋ ਉਹਨਾਂ ਨੂੰ ਪ੍ਰੋਪਰ ਜੋ ਉਹਨਾਂ ਨੇ ਕੀਤਾ ਜੁਰਮ ਉਹਦੀ ਸਜ਼ਾ ਮਿਲ ਸਕੇ।
ਸਰ, ਇਹਨਾਂ ਨੂੰ ਪੇਸ਼ ਕਰਕੇ ਜੇਲ੍ਹ ਭੇਜਿਆ ਗਿਆ?
ਹਾਂਜੀ, ਬਿਲਕੁਲ, ਅਦਾਲਤ 'ਚ ਪੇਸ਼ ਕਰਾਂਗੇ ਇਹਨਾਂ ਨੂੰ ਅੱਜ ਅਤੇ ਬਾਅਦ 'ਚ ਜੇਲ੍ਹ ਭੇਜੇ ਜਾਣਗੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।